ਦੋਸਤੋ, ਅੱਜ ਅਸੀਂ ਇੱਕ ਇਹੋ ਜਿਹਾ ਰੈਮਡੀ ਬਣਾਉਣਾ ਸਿੱਖਾਂਗੇ ਜਿਸ ਨਾਲ ਸਾਡੇ ਸਰੀਰ ਵਿੱਚ ਕੈਲਸ਼ੀਅਮ ਦੀ ਕਮੀ ਕਦੇ ਵੀ ਨਹੀਂ ਹੋਵੇਗੀ। ਜੇਕਰ ਤੁਹਾਨੂੰ ਬਾਰ-ਬਾਰ ਥਕਾਨ ਹੁੰਦੀ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ ਹੈ, ਜੋੜਾਂ ਵਿੱਚ ਦਰਦ ਰਹਿੰਦਾ ਹੈ, ਗੋਡਿਆਂ ਵਿੱਚ ਦਰਦ ਰਹਿੰਦਾ ਹੈ ਅਤੇ ਕਦੇ ਕਮਰ ਵਿੱਚ ਦਰਦ ਰਹਿੰਦਾ ਹੈ, ਪੂਰਾ ਦਿਨ ਨੇਸਤੀ ਪਈ ਰਹਿੰਦੀ ਹੈ, ਜਾਂ ਫਿਰ ਤੁਹਾਡੇ ਵਾਲ ਝੜ ਰਹੇ ਹਨ, ਬਹੁਤ ਜਲਦੀ ਬੁਢਾਪਾ ਆਉਣ ਲੱਗਿਆ ਹੈ, ਸਕਿਨ ਵਿੱਚ ਝੁਰੜੀਆਂ ਪੈ ਰਹੀਆਂ ਸਕਿਨ ਵਿੱਚ, ਤਾਂ ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹਾ ਰੈਮਡੀ ਦੱਸਣ ਵਾਲੇ ਹਾਂ ਜੋ ਕਿ ਇਹਨਾਂ ਸਾਰੀ ਪ੍ਰੋਬਲਮ ਨੂੰ ਦੂਰ ਕਰੂਗਾ। ਦੋਸਤੋ, ਸਾਡੇ ਸਰੀਰ ਵਿੱਚ ਬੁਢਾਪਾ ਆਉਣ ਦਾ ਜੋ ਮੇਜਰ ਰੀਜਨ ਹੈ ਨਾ, ਉਹ ਹੈ ਕੈਲਸ਼ੀਅਮ ਦੀ ਕਮੀ, ਕਿਉਂਕਿ ਸਾਡੀ ਹੱਡੀਆਂ ਵਿੱਚ 90% ਕੈਲਸ਼ੀਅਮ ਤੋਂ ਬਣੀ ਹੋਈ ਹੈ। ਕੈਲਸ਼ੀਅਮ ਦੀ ਕਮੀ ਦੇ ਕਾਰਨ ਬਹੁਤ ਸਾਰੀ ਬਿਮਾਰੀ ਸਾਡੇ ਸਰੀਰ ਵਿੱਚ ਹੋ ਜਾਂਦੀ ਹੈ ਅਤੇ ਅੱਜ ਕੱਲ੍ਹ ਬੁਢਾਪੇ ਵਿੱਚ ਤਾਂ ਛੱਡੋ, ਯੰਗ ਏਜ ਵਿੱਚ ਵੀ ਲੋਕਾਂ ਵਿੱਚ ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀ ਕਮੀ ਪਾਈ ਜਾਂਦੀ ਹੈ, ਕਿਉਂਕਿ ਖਾਣੇ ਵਿੱਚ ਨਿਊਟ੍ਰੀਸ਼ਨ ਘੱਟ ਹੈ। ਇਸ ਦੇ ਕਾਰਨ ਘੱਟ ਉਮਰ ਵਿੱਚ ਹੀ ਕਮਰ ਵਿੱਚ ਦਰਦ, ਗੋਡਿਆਂ ਵਿੱਚ ਦਰਦ, ਹੱਥਾਂ ਪੈਰਾਂ ਵਿੱਚ ਦਰਦ, ਜੋੜਾਂ ਵਿੱਚ ਦਰਦ ਅਤੇ ਚੱਲਣ ਫਿਰਨ ਵਿੱਚ ਲੋਕਾਂ ਨੂੰ ਦਿੱਕਤ ਆਉਣ ਲੱਗੀ ਹੈ। ਜਿਵੇਂ ਹੀ ਉਹ 40 ਦੀ ਏਜ ਕ੍ਰੋਸ ਕਰਦੇ ਹਨ, ਜੇਕਰ ਤੁਹਾਡੇ ਪੈਰਾਂ ਵਿੱਚ ਦਰਦ ਰਹਿੰਦਾ ਹੈ, ਗੋਡਿਆਂ ਵਿੱਚ ਦਰਦ ਰਹਿੰਦਾ ਹੈ ਜਾਂ ਫਿਰ ਤੁਹਾਡੇ ਵਾਲ ਬਹੁਤ ਜ਼ਿਆਦਾ ਝੜ ਰਹੇ ਹਨ, ਤਾਂ ਹੋ ਸਕਦਾ ਹੈ ਕਿ ਤੁਹਾਨੂੰ ਕੈਲਸ਼ੀਅਮ ਦੀ ਬਹੁਤ ਜ਼ਿਆਦਾ ਕਮੀ ਹੋ। ਜੋ ਟੌਨਿਕ ਅੱਜ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਉਹ ਇਹਨਾਂ ਸਾਰੀ ਪ੍ਰੋਬਲਮ ਨੂੰ ਦੂਰ ਕਰੂਗਾ। ਰੈਗੂਲਰ ਜੇਕਰ ਤੁਸੀਂ ਲਓਗੇ ਤਾਂ ਤੁਹਾਨੂੰ ਸਰੀਰ ਵਿੱਚ ਕਦੇ ਵੀ ਕੈਲਸ਼ੀਅਮ ਦੀ ਕਮੀ ਨਹੀਂ ਹੋਵੇਗੀ। ਤਾਂ ਧਿਆਨ ਨਾਲ ਵੇਖਿਓ ਇਸ ਵੀਡੀਓ ਨੂੰ, ਪੂਰਾ ਵੇਖਿਓ ਇਸ ਵੀਡੀਓ ਨੂੰ। ਕਿੰਨੀ ਕੁਆਂਟੀਟੀ ਲੈਣੀ ਹੈ ਤੇ ਕਿਵੇਂ ਖਾਣਾ, ਇਹ ਸਾਰੀ ਚੀਜ਼ਾਂ ਵੀ ਬਹੁਤ ਮੈਟਰ ਕਰਦੀ ਹੈ। ਜੇਕਰ ਅਸੀਂ ਕਿਸੇ ਰੈਮਡੀ ਨੂੰ ਠੀਕ ਤਰ੍ਹਾਂ ਇਸਤੇਮਾਲ ਕਰੂੰਗੇ, ਫਿਰ ਹੀ ਉਸ ਦਾ ਫਾਇਦਾ ਹੋਵੇਗਾ। ਤਾਂ ਚਲਿਏ, ਸਭ ਤੋਂ ਪਹਿਲਾਂ ਇਸ ਟੌਨਿਕ ਦੇ ਲਈ ਤੁਹਾਨੂੰ ਚਾਹੀਦੇ ਹਨ ਮਖਾਣੇ। ਕੈਲਸ਼ੀਅਮ ਤੋਂ ਭਰਪੂਰ ਹੁੰਦੇ ਹਨ ਮਖਾਣੇ। ਨਾਲ ਹੀ ਨਾਲ ਮੈਗਨੀਸ਼ੀਅਮ, ਜ਼ਿੰਕ ਅਤੇ ਕੋਪਰ ਹੁੰਦਾ ਹੈ, ਜੋ ਕਿ ਹੱਡੀਆਂ ਦੇ ਹੈਲਥ ਦੇ ਲਈ, ਵਾਲਾਂ ਦੇ ਹੈਲਥ ਦੇ ਲਈ ਬਹੁਤ ਬਹੁਤ ਜ਼ਰੂਰੀ ਹੁੰਦਾ ਹੈ ਅਤੇ ਇਹ ਤੁਹਾਡੇ ਹਾਰਟ ਦੇ ਲਈ ਵੀ ਬਹੁਤ ਚੰਗੇ ਹੁੰਦੇ ਹਨ ਮਖਾਣੇ। ਦੂਸਰਾ ਇਨਗਰੀਡੀਐਂਟ ਹੈ ਸਫੇਦ ਤਿਲ। ਤਿਲ ਜ਼ਿੰਕ ਅਤੇ ਕੋਪਰ ਦਾ ਰਿਚ ਸੋਰਸ ਹੈ, ਜੋ ਕਿ ਤੁਹਾਡੀ ਹੱਡੀਆਂ ਦੇ ਹੈਲਥ ਦੇ ਲਈ ਬਹੁਤ ਹੀ ਚੰਗਾ ਹੁੰਦਾ ਹੈ। ਕਿਤੇ ਤੁਹਾਨੂੰ ਦਰਦ ਹੋ ਰਹੀ ਹੈ ਜਾਂ ਤੁਹਾਡੇ ਵਾਲ ਡਿੱਗ ਰਹੇ ਹਨ ਜਾਂ ਫਿਰ ਤੁਹਾਡੇ ਸਰੀਰ ਵਿੱਚ ਨੇਸਤੀ ਪਈ ਹੁੰਦੀ ਹੈ, ਖੂਨ ਦੀ ਕਮੀ ਹੈ ਜਾਂ ਫਿਰ ਬਹੁਤ ਜ਼ਿਆਦਾ ਵੀਕਨੈਸ ਹੈ ਕਿਸੇ ਬਿਮਾਰੀ ਦੀ ਵਜ੍ਹਾ ਨਾਲ, ਤਾਂ ਤਿਲ ਬਹੁਤ ਹੀ ਚੰਗੇ ਹੁੰਦੇ ਹਨ ਉਹਨਾਂ ਦੇ ਲਈ। ਥਰਡ ਇਨਗਰੀਡੀਐਂਟ ਜੋ ਤੁਹਾਨੂੰ ਲੈਣੇ ਹਨ, ਉਹ ਹੈ ਬਦਾਮ। ਸਾਰੇ ਜਾਣਦੇ ਹਨ ਬਦਾਮ ਵਿਟਾਮਿਨ ਈ ਅਤੇ ਪ੍ਰੋਟੀਨ ਦਾ ਰਿਚ ਸਰੋਤ ਹੁੰਦੇ ਹਨ, ਬੁਢਾਪਾ ਜਲਦੀ ਨਹੀਂ ਆਉਣ ਦਿੰਦੇ, ਦਿਲ ਦੀ ਸਿਹਤ ਦੇ ਲਈ ਬਹੁਤ ਚੰਗੇ ਹੁੰਦੇ ਹਨ। ਡਾਈਜੈਸ਼ਨ ਇੰਪਰੂਵ ਹੁੰਦਾ ਹੈ ਬਦਾਮ ਨਾਲ, ਕਿਉਂਕਿ ਇਸ ਵਿੱਚ ਬਹੁਤ ਸਾਰਾ ਫਾਈਬਰ ਹੁੰਦਾ ਹੈ। ਨਾਲ ਹੀ ਨਾਲ ਬਦਾਮ ਤੁਹਾਨੂੰ ਚੁਸਤ ਦਰੁਸਤ ਬਣਾਉਣ ਵਿੱਚ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਹਨ। ਅਤੇ ਫੋਰਥ ਇਨਗਰੀਡੀਐਂਟ ਹੈ ਸੌਂਫ। ਮੋਟੀ ਸੌਂਫ ਤੁਹਾਨੂੰ ਲੈਣੀ ਹੈ, ਬਰੀਕ ਵਾਲੀ ਸੌਂਫ ਨਹੀਂ ਲੈਣੀ ਹੈ। ਸੌਂਫ ਵਿੱਚ ਇੱਕ ਤਰ੍ਹਾਂ ਦਾ ਇੰਜੈਕਸ਼ਨ ਆਇਲ ਹੁੰਦਾ ਹੈ, ਜੋ ਕਿ ਕਾਰਟਿਲੇਜ ਬਣਾਉਣ ਵਿੱਚ ਹੈਲਪ ਕਰਦਾ ਹੈ ਅਤੇ ਬਹੁਤ ਸਾਰੀ ਪ੍ਰੋਬਲਮ ਜੋੜਾਂ ਦੀ ਦਰਦ ਦੀ ਹੁੰਦੀ ਹੈ, ਕਾਰਟਿਲੇਜ ਘੱਟ ਬਣਨ ਦੀ ਵਜ੍ਹਾ ਨਾਲ ਹੁੰਦੀ ਹੈ, ਕਾਰਟਿਲੇਜ ਘਿਸ ਜਾਂਦਾ ਹੈ, ਜਿਸ ਦੀ ਵਜ੍ਹਾ ਨਾਲ ਪੇਨ ਹੋਣੇ ਲੱਗਦਾ ਹੈ, ਤਾਂ ਸੌਂਫ ਕਾਰਟਿਲੇਜ ਬਣਾਉਂਦਾ ਹੈ। ਨਾਲ ਹੀ ਨਾਲ ਸੌਂਫ ਤੁਹਾਡੇ ਦਿਮਾਗੀ ਸਟ੍ਰੈਸ ਨੂੰ ਦੂਰ ਕਰਦਾ ਹੈ। ਅਸੀਂ ਇਸ ਟੌਨਿਕ ਦੇ ਲਈ ਅਸੀਂ ਯੂਜ਼ ਕਰਨੇ ਹੈ। ਹੁਣ ਤੁਸੀਂ ਧਿਆਨ ਨਾਲ ਦੇਖ ਲਓ ਕੁਆਂਟੀਟੀ ਕਿੰਨੀ ਯੂਜ਼ ਕਰਨੀ ਹੈ, ਕਿਉਂਕਿ ਗਰਮੀ ਦੇ ਮੌਸਮ ਵਿੱਚ ਨਾ ਘੱਟ ਕੁਆਂਟੀਟੀ ਲੈਣੀ ਹੈ, ਨਾ ਜ਼ਿਆਦਾ ਕੁਆਂਟੀਟੀ ਲੈਣੀ ਹੈ, ਉਨੀ ਹੀ ਕੁਆਂਟੀਟੀ ਲੈਣੀ ਹੈ ਜਿੰਨੇ ਤੁਹਾਡੇ ਸਰੀਰ ਨੂੰ ਫਾਇਦਾ ਹੋਵੇ ਅਤੇ ਤੁਹਾਨੂੰ ਹੈਲਥ ਬੈਨੀਫਿਟ ਮਿਲੇ। ਤਾਂ ਸਭ ਤੋਂ ਪਹਿਲਾਂ ਮਖਾਣੇ ਦੀ ਗੱਲ ਕਰਦੇ ਹਾਂ। 6 ਤੋਂ 7 ਮਖਾਣੇ ਤੁਹਾਨੂੰ ਲੈਣੇ ਹਨ। ਮਖਾਣੇ ਠੰਡੇ ਹੁੰਦੇ ਹਨ, ਗਰਮ ਤਾਸੀਰ ਦੇ ਨਹੀਂ ਹੁੰਦੇ ਹਨ।
ਗਰਮੀਆਂ ਵਿੱਚ ਵੀ ਤੁਸੀਂ ਇਹਨਾਂ ਦਾ ਆਸਾਨੀ ਨਾਲ ਸੇਵਨ ਕਰ ਸਕਦੇ ਹੋ। ਸੈਕੰਡ ਇਨਗਰੀਡੀਐਂਟ ਬਦਾਮ। ਬਦਾਮ ਤੁਹਾਨੂੰ 2 ਤੋਂ 3 ਲੈਣੇ ਹਨ, ਇਸ ਤੋਂ ਜ਼ਿਆਦਾ ਤੁਹਾਨੂੰ ਨਹੀਂ ਲੈਣੇ ਹਨ। ਬਦਾਮ ਥੋੜ੍ਹੇ ਗਰਮ ਹੁੰਦੇ ਹਨ, ਉਹਨਾਂ ਦੀ ਗਰਮੀ ਨੂੰ, ਜੋ ਉਹਨਾਂ ਦੀ ਤਾਸੀਰ ਗਰਮ ਹੈ, ਉਸ ਨੂੰ ਕਿਵੇਂ ਨਿਊਟਰਲ ਕਰਨਾ ਹੈ, ਉਹ ਅਸੀਂ ਤੁਹਾਨੂੰ ਅੱਗੇ ਦੱਸਾਂਗੇ ਵੀਡੀਓ ਵਿੱਚ। ਥਰਡ ਇਨਗਰੀਡੀਐਂਟ ਤਿਲ ਹੈ। ਤਿਲ ਤੁਹਾਨੂੰ ਅੱਧੇ ਚਮਚ ਤੋਂ ਜ਼ਿਆਦਾ ਨਹੀਂ ਲੈਣੇ ਹਨ। ਅਤੇ ਫੋਰਥ ਇਨਗਰੀਡੀਐਂਟ ਹੈ ਸੌਂਫ। ਸੌਂਫ ਵੀ ਤੁਹਾਨੂੰ 1/4 ਚਮਚ, ਯਾਨੀ ਕਿ ਅੱਧਾ ਚਮਚ ਤੋਂ ਘੱਟ ਲੈਣਾ ਹੈ। ਤਾਂ ਇਹ ਚਾਰ ਇਨਗਰੀਡੀਐਂਟ ਇਸ ਮਾਤਰਾ ਵਿੱਚ ਤੁਹਾਨੂੰ ਲੈਣੇ ਹਨ। ਇਹ ਇੱਕ ਦਿਨ ਦੀ ਡੋਜ਼ ਲਈ ਠੀਕ ਹੈ। ਇਹਨਾਂ ਚਾਰਾਂ ਨੂੰ ਅਸੀਂ ਮਿਕਸੀ ਵਿੱਚ ਪਾ ਦੇਣਾ ਹੈ, ਚੰਗੀ ਤਰ੍ਹਾਂ ਤੋਂ ਪੀਸ ਲੈਣਾ ਹੈ, ਮਸ਼ੀਨ ਪਾਊਡਰ ਇਹਨਾਂ ਦਾ ਬਣਾ ਲੈਣਾ ਹੈ। ਤਾਂ ਇਹ ਤੁਹਾਡਾ ਪਾਊਡਰ ਤਿਆਰ ਹੋ ਗਿਆ ਹੈ। ਹੁਣ ਗੱਲ ਆਉਂਦੀ ਹੈ, ਜੋ ਬਦਾਮ ਅਤੇ ਤਿਲ ਗਰਮ ਹੈ, ਉਹਨਾਂ ਦੀ ਤਾਸੀਰ ਗਰਮੀਆਂ ਵਿੱਚ ਕਿਵੇਂ ਨਿਊਟਰਲਾਈਜ਼ ਕਰੂੰਗੇ। ਇਸ ਦੇ ਲਈ ਤੁਹਾਨੂੰ ਦੁੱਧ ਲੈਣਾ ਹੈ। ਇੱਕ ਗਲਾਸ ਦੁੱਧ ਲੈ ਲਵੋ, ਗਰਮ ਦੁੱਧ ਲੈ ਲਵੋ ਅਤੇ ਚੰਗੀ ਤਰ੍ਹਾਂ ਨਾਲ ਉਬਾਲ ਲਵੋ ਦੁੱਧ ਨੂੰ। ਅਤੇ ਇਹ ਜੋ ਮਿਕਸਚਰ ਅਸੀਂ ਇਹ ਟੌਨਿਕ ਬਣਾਇਆ ਹੈ, ਇਸ ਨੂੰ ਤੁਸੀਂ ਦੁੱਧ ਵਿੱਚ ਐਡ ਕਰ ਲੈਣਾ ਹੈ। ਇਸ ਨੂੰ ਤੁਸੀਂ 1 ਘੰਟੇ ਤੱਕ ਰੱਖਿਆ ਰਹਿਣ ਦੇਣਾ ਹੈ, ਯਾਨੀ ਕਿ ਇਹਨਾਂ ਚੀਜ਼ਾਂ ਨੂੰ ਤੁਸੀਂ ਦੁੱਧ ਵਿੱਚ ਭਿਉਂ ਕੇ ਰੱਖ ਦੇਣਾ ਹੈ 1 ਘੰਟੇ ਲਈ। 1 ਘੰਟੇ ਤੋਂ ਬਾਅਦ ਤੁਸੀਂ ਇਸ ਨੂੰ ਪੀ ਲਓ, ਰਾਤ ਨੂੰ ਪੀ ਲਵੋ ਇਸ ਟੌਨਿਕ ਨੂੰ। ਦੂਸਰੀ ਚੀਜ਼, ਜੇਕਰ ਤੁਹਾਡੇ ਕੋਲੋਂ ਫਿੱਕਾ ਨਹੀਂ ਪੀਤਾ ਜਾਂਦਾ ਜਾਂ ਆਦਤ ਨਹੀਂ ਹੁੰਦੀ ਫਿੱਕਾ ਲੈਣ ਦੀ, ਤਾਂ ਤੁਸੀਂ ਇਸ ਵਿੱਚ ਅੱਧਾ ਚਮਚ ਕਰੀਬ ਸ਼ਹਿਦ ਪਾ ਸਕਦੇ ਹੋ। ਜੇਕਰ ਤੁਹਾਨੂੰ ਡਾਇਬਟੀਜ਼ ਹੈ ਤਾਂ ਤੁਸੀਂ ਸ਼ਹਿਦ ਐਡ ਨਹੀਂ ਕਰੋਗੇ। ਸ਼ਹਿਦ ਵਿੱਚ ਵੀ ਬਹੁਤ ਸਾਰੇ ਐਂਟੀਆਕਸੀਡੈਂਟ ਹੁੰਦੇ ਹਨ ਜੋ ਕਿ ਬੁਢਾਪੇ ਨੂੰ ਤੁਹਾਡੇ ਨੇੜੇ ਵੀ ਨਹੀਂ ਆਉਣ ਦਿੰਦੇ। ਨਾਲ ਹੀ ਨਾਲ ਸ਼ਹਿਦ ਤੁਹਾਡੀ ਸਕਿਨ ਅਤੇ ਵਾਲਾਂ ਲਈ ਵੀ ਬਹੁਤ ਚੰਗਾ ਹੁੰਦਾ ਹੈ। ਤਾਂ ਅੱਧਾ ਚਮਚ ਸ਼ਹਿਦ ਐਡ ਕਰਾਂਗੇ। ਜੇਕਰ ਤੁਸੀਂ ਫਿੱਕਾ ਨਹੀਂ ਪੀ ਸਕਦੇ ਹੋ, ਉਹ ਤੁਹਾਡੀ ਚੁਆਇਸ ਹੈ, ਤੁਸੀਂ ਐਡ ਕਰਨਾ ਚਾਹੋ ਤਾਂ ਕਰ ਸਕਦੇ ਹੋ, ਜੇਕਰ ਨਹੀਂ ਤਾਂ ਤੁਸੀਂ ਰਹਿਣ ਦਿਓ। ਤਾਂ ਇਸ ਡਰਿੰਕ ਨੂੰ ਪੀ ਲਵੋ ਰਾਤ ਨੂੰ ਸੌਣੇ ਤੋਂ ਪਹਿਲਾਂ ਅਤੇ ਤੁਹਾਡੇ ਸਰੀਰ ਵਿੱਚ ਕੈਲਸ਼ੀਅਮ ਦੀ ਕਮੀ ਨਹੀਂ ਹੋਵੇਗੀ। ਹੱਥਾਂ ਪੈਰਾਂ ਵਿੱਚ ਦਰਦ ਹੁੰਦਾ ਹੈ ਜਾਂ ਬਹੁਤ ਜ਼ਿਆਦਾ ਵੀਕਨੈਸ ਹੈ, ਸਰੀਰ ਵਿੱਚ ਕੁਝ ਵੀ ਕੰਮ ਕਰਨ ਦਾ ਮਨ ਨਹੀਂ ਕਰਦਾ, ਜਾਂ ਫਿਰ ਪੈਰਾਂ ਦੇ ਤਲਵੇ ਵਿੱਚ ਦਰਦ ਹੁੰਦਾ ਹੈ ਜਾਂ ਪਿੰਡਲੀਆਂ ਵਿੱਚ ਦਰਦ ਹੁੰਦਾ ਹੈ, ਕਮਰ ਵਿੱਚ ਦਰਦ ਹੁੰਦਾ ਹੈ, ਜਾਂ ਫਿਰ ਤੁਹਾਨੂੰ ਖੂਨ ਦੀ ਕਮੀ ਹੈ, ਤਾਂ ਇਹ ਡਰਿੰਕ ਤੁਹਾਡੇ ਲਈ ਬਹੁਤ ਹੀ ਵਧੀਆ ਹੈ। ਤੁਹਾਡੇ ਇਸ ਨੂੰ ਪੀਣ ਨਾਲ ਸਾਰੀ ਪ੍ਰੋਬਲਮ ਦੂਰ ਹੋ ਜਾਵੇਗੀ। ਨਾਲ ਹੀ ਨਾਲ ਹੱਡੀਆਂ ਤੋਂ ਰਿਲੇਟਡ ਕੋਈ ਵੀ ਪ੍ਰੋਬਲਮ ਹੈ, ਉਹ ਜਲਦੀ ਤੋਂ ਨਹੀਂ ਆਵੇਗੀ। ਦੋਸਤੋ, ਇਸ ਡਰਿੰਕ ਨੂੰ ਤੁਸੀਂ ਹਫ਼ਤੇ ਵਿੱਚ 3 ਦਿਨ ਪੀਣਾ ਹੈ। ਦੋਸਤੋ, ਜਿਨ੍ਹਾਂ ਨੂੰ ਗਰਮ ਤਾਸੀਰ ਵਾਲੀ ਚੀਜ਼ਾਂ ਨਹੀਂ ਪਚਦੀ ਹੈ, ਤਾਂ ਤੁਸੀਂ ਇਸ ਦਾ ਇਸਤੇਮਾਲ ਨਾ ਕਰੋ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਥੱਲੇ ਲਾਈਕ ਦਾ ਬਟਨ ਜ਼ਰੂਰ ਦੱਬਿਓ ਅਤੇ ਹਰ ਰੋਜ਼ ਹੈਲਥ ਨਾਲ ਰਿਲੇਟਡ ਨੌਲੇਜ ਲਈ ਆਪਣੇ ਇਸ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦੱਬਿਓ।